ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁੱਖਣ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਨਵੇਂ ਕਿਲੇ ਵਾਲੀ ਸੜਕ ਸੁੱਖਣ ਵਾਲੇ ਆਉਂਦੀ ਹੈ ਤੇ ਤੋਂ ਅੱਗੇ ਡੋਕ ਸੀਰ ਵਾਲੀ ਭੰਗੇ ਵਾਲਾ ਇਸ ਸਾਈਡ ਨੂੰ ਨਿਕਲ ਜਾਂਦੀ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਉਹਨਾਂ ਦਾ ਇੱਕ ਫਾਰਮ ਹੈ। ਆਏ ਸਾਲ ਇੱਥੇ ਵੀਡੀਓ ਬਣਾਈ ਦੀ ਹੈ ਕਿਉਂਕਿ ਵਹਿੜਾਂ ਜਿਹੜੀਆਂ ਉਹ ਮਗਰ ਤਿਆਰ ਹੋ ਜਾਂਦੀਆਂ ਤੇ ਵਿੱਚੋਂ ਕੁਛ ਨਗ ਬਾਈ ਹੋਰੀ ਸੇਲ ਕਰ ਲੈਂਦੇ ਆ। ਅੱਜ ਦੀ ਜਿਹੜੀ ਵੀਡੀਓ ਆ, ਸ਼ੁਰੂ ਚ ਜਾਣਕਾਰੀ ਦੇ ਦਿਆਂ ਵੀ ਇੱਕ ਤਾਂ ਇਹ ਸਾਹਮਣੇ ਜਰਸੀ ਤੁਸੀਂ ਦੇਖ ਰਹੇ ਹੋ, ਇਹਨੇ ਬੜੀ ਸੋਹਣੀ ਜਰਸੀ ਵੱਛੀ ਨੂੰ ਜਨਮ ਦਿੱਤਾ ਤੇ ਬਿਲਕੁਲ ਤਾਜ਼ੀ ਸੂਈ ਹੈ। ਇਹਦੇ ਨਾਲ ਪਰਲੇ ਪਾਸੇ ਡੱਬੀ ਐਚ ਐਫ ਵੈੜ ਤੁਸੀਂ ਗਾਂ ਦੇਖ ਰਹੇ ਹੋ, ਇਹ ਵੀ ਦੱਸੋ ਬਾਈ ਨੇ ਵੇਚਣੀ ਹੈ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੀ ਹੈ। ਤੇ ਇੱਕ ਵੈੜ ਪਰਲੇ ਪੈਨ ਦੇ ਵਿੱਚ ਹੈ, ਦਿਖਾਵਾਂਗੇ ਉਹ ਵੀ, ਸ਼ੁਰੂਆਤ ਉਸੇ ਤੋਂ ਕਰ ਲਾਂਗੇ। ਸਾਹਮਣੇ ਜੁਗਾਲੀ ਕਰ ਰਹੀ ਹੈ ਦੋਸਤੋ ਵਾਈਟ ਰੰਗ ਦੇ ਵਿੱਚ, ਇੱਕ ਵਾਰ ਤੁਸੀਂ ਨਿਗਾਹ ਮਾਰੋ, ਇਹ ਵੈੜ ਵੀ ਫੋਰ ਸੇਲ ਹੈ। ਸੋ ਪਰ ਆਪਾਂ ਸ਼ੁਰੂਆਤ ਉਸੇ ਤੋਂ ਕਰਾਂਗੇ, ਉਹ ਤੋਂ ਪਹਿਲਾਂ ਤੁਹਾਨੂੰ ਇਹ ਵੈੜਾਂ ਜਿਹੜੀਆਂ ਜਿਹਦੇ ਚ ਜਰਸੀ ਖਾਸ ਹੈ, ਸੂਈ ਸਵਾਈ ਹੈ, ਸੋ ਇਹ ਤੁਹਾਨੂੰ ਦਿਖਾਤੀ। ਆਓ ਸ਼ੁਰੂਆਤ ਕਰੀਏ ਉਸ ਵੈੜ ਤੋਂ। ਪਸ਼ੂ ਤੁਸੀਂ ਆਪਦੀ ਤਸੱਲੀ ਨਾਲ ਖਰੀਦੋਗੇ, ਨੰਬਰ ਸਕਰੀਨ ਉੱਤੇ ਚੱਲੂਗਾ, ਟੈਸਟ ਕੋਈ ਵੀ ਕਰਾਉਣਾ ਚਾਹੋ ਕਰਾ ਸਕਦੇ ਹੁੰਦੇ ਆ, ਕਰਵਾ ਕੇ ਲੈ ਜਾਇਆ ਕਰੋ। ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਉਸ ਵੈੜ ਤੋਂ ਕਰਾਂਗੇ, ਇਹ ਦੋਨੇ ਗਾਵਾਂ ਤੋਂ ਬਾਅਦ ਚ ਦਿਖਾਉਣੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਕੁਲਵਿੰਦਰ ਸਿੰਘ ਬਾਈ।
ਅੱਛਾ ਵੀਰ, ਅੱਜ ਆਪਾਂ ਤਿੰਨ ਨਗ ਵਿਕਾਊ ਕੀਤੇ ਆ।
ਹਾਂਜੀ ਬਾਈ।
ਆਏ ਸਾਲ ਫਿਰ ਇਹਨਾਂ 'ਚ ਗਿਣਤੀ ਵੱਧ ਜਾਂਦੀ ਹੈ, ਸੇਲ ਕਰਨੇ ਪੈਂਦੇ ਆ ਪਸ਼ੂ?
ਹਾਂਜੀ ਬਾਈ, ਆਪਾਂ ਮਗਰ ਨਾ ਮਗਰ ਵਹਿੜਾਂ ਵੱਛੀਆਂ ਤਿਆਰ ਹੋਈ ਜਾਂਦੀਆਂ, ਫਿਰ ਮੂਹਰੋਂ ਆਪਾਂ ਸੇਲ ਕਰੀ ਜਾਂਦੇ ਹਾਂ ਪਸ਼ੂ।
ਹੂੰ। ਅੱਛਾ, ਅੱਜ ਜਿਹੜੀ ਵੈੜ ਪਹਿਲੇ ਨੰਬਰ ਤੇ ਦਿਖਾਉਣੀ ਹੈ, ਇਹ ਤਾਂ ਪਹਿਲਾ ਸੂਆ ਹੀ ਸੂਗੀ ਲੱਗਦਾ ਨਾ?
ਇਹ ਤਾਂ ਬਾਈ ਫਸਟ ਲੈਕਟੇਸ਼ਨ ਹੈ ਤੇ ਇਹਦੀ ਤੀਜੀ ਪੀੜ੍ਹੀ ਆ ਬਾਈ, ਆਪਣੇ ਕੋਲੇ ਹੀ ਆ।
ਹੂੰ।
ਇਹਦੀ ਮਾਂ ਵੀ ਆਪਣੇ ਕੋਲੇ ਆ, ਨਾਨੀ ਵੀ।
ਠੀਕ ਹੈ।
ਹਾਂਜੀ, ਇਹਦੀ ਜਿਹੜੀ ਮਾਂ ਬਾਈ ਉਹ ਹੌਟ ਸਟਾਰ ਦੀ ਆ, ਆਪ ਇਹ ਕਾਸ਼ਦੀਪ ਦੀ ਆ ਬਾਈ, ਵੈਫ ਦੇ ਬੁੱਲ ਦੀ।
ਹਾਂ, ਠੀਕ ਹੈ, ਠੀਕ ਹੈ।
ਅੱਗੇ ਇਹ ਬਾਈ ਪੀਡੀਐਫ ਇਹਦੇ ਬੰਬੈਰੋ ਤੋਂ ਗੱਭਣ ਹੈ।
ਬੰਬੈਰੋ ਦਾ ਸੀਮਨ ਲੱਗਾ।
ਹਾਂ, ਪੀਡੀਐਫ ਚ ਆਈ ਇਹ ਬਾਈ, ਬਸ ਇਹਦੇ ਵੀਹ ਦਿਨ ਰਹਿ ਗਏ ਅੱਜ।
ਕਿੰਨੇ ਚਿਰ ਦੀ ਗੱਭਣ ਹੈ? ਦੰਦੋਂ ਕਿਵੇਂ ਹੈ
ਦੰਦੋਂ ਬਾਈ ਵੇਖ ਲੈਂਦੇ ਆ ਮਾੜਾ ਜੀ।
ਦੋਸਤੋ? ਦੰਦੋਂ ਇਹ ਚੈੱਕ ਕਰਨ ਵਾਲੀ ਹੈ।
ਆਈ ਮਾੜਾ ਚਾਚਾ, ਦੰਦੋਂ ਮੇਰੇ ਹਿਸਾਬ ਨਾਲ ਤਾਂ ਖੀਰੀ ਹੋਊ, ਦੋ ਦੰਦ ਆ ਬਾਈ।
ਠੀਕ ਹੈ, ਓਕੇ। ਸੋ ਦੋ ਦੰਦ ਦਾ ਦੱਸੋ ਵੈੜ। ਬਾਈ ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਰੇਟ ਫੋਨ ਤੇ ਹੀ ਕਰਾਂਗੇ ਵੀ ਆਪਾਂ।
ਤੋਰ ਦਈਏ ਨੂੰ।
ਹਾਂਜੀ, ਆ ਚਾਚਾ ਤੋਰੀ
ਸੋ ਦੋਸਤੋ ਦੋ ਦੰਦ ਵੈੜ ਹੈ, ਸੀਮਨ ਡਿਟੇਲ ਦੱਸਦੀ ਹੈ, ਆਕਾਸ਼ਦੀਪ ਦੀ ਹੈ ਤੇ ਬੰਬੈਰੋ ਬੁੱਲ ਦਾ ਇਹਦੇ ਸੀਮਨ ਲੱਗਾ, ਵੀਹ ਦਿਨ ਇਹਦੇ ਬਾਕੀ ਹੈ, ਵੀਹਾਂ ਦਿਨਾਂ ਦੀ ਅਜੇ ਕੱਚੀ ਪਹਿਲਣ ਵੈੜ। ਉਹ ਜਿੰਨਾ ਕੁ ਤੁਰੀ ਪਰਾਂ ਨੂੰ ਇਹ ਛੱਡ ਦਿਆਂਗੇ ਤੇ ਤੋਰੀ ਜਾਊਗੀ ਜਿੰਨਾ।
ਕੱਚੇ ਨੂੰ ਲੈ ਜੀ,
ਸੋ ਜਿਹਨੂੰ ਇਹ ਵੈੜ ਦੀ ਸਮਝ ਆਉਂਦੀ ਹੈ, ਕੱਚੀ ਹੈ ਹਜੇ, ਚੌੜਾ ਹਵਾਨਾ ਰੱਖੂਗੀ, ਮੁੱਢ ਚੋਂ ਚੌੜਾਈ ਦੇਖ ਲਓ ਤੁਸੀਂ, ਪਰ ਹਜੇ ਇਹ ਦਿਨ ਲੈਂਦੀ ਹੈ ਕਿਉਂਕਿ ਜਰਸੀ ਤਿਆਰ ਸੀ, ਸੂਪੀ ਹੈ ਤੇ ਜਰਸੀ ਦੀ ਵੀਡੀਓ ਬਣਾਉਣੀ ਸੀ ਮੇਨ। ਇਹ ਜਿਹੜੇ ਨਗ ਫਿਰ ਵੇਚਣੇ ਹੁੰਦੇ ਕਿਸੇ ਭਰਾ ਨੇ ਦੁਬਾਰਾ ਕਈ ਵਾਰ ਗੇੜਾ ਨਹੀਂ ਵੱਜਦਾ, ਲੇਟ ਹੋ ਜਾਈਦਾ, ਤਾਂ ਬਿਹਤਰ ਇਹ ਹੁੰਦਾ ਵੀ ਸਾਰੇ ਹੀ ਦਿਖਾਏ ਜਾਣ, ਕਿਉਂਕਿ ਕਿਸੇ ਨੇ ਦੋ ਖਰੀਦਣੇ ਆ ਤਾਂ ਉਹਨੂੰ ਵੀ ਫਾਇਦਾ ਹੋ ਜਾਂਦਾ ਉਸੇ ਕਿਰਾਏ ਦੇ ਵਿੱਚ ਤੁਸੀਂ ਇੱਕ ਨਗ ਹੋਰ ਲਿਜਾ ਸਕਦੇ ਹੁੰਦੇ।
ਛੱਡ ਦੇ, ਛੱਡ ਕੇ ਗਾਂਹ ਨੂੰ ਤੋਰ ਦੇ ਥੋੜੀ ਥੋੜੀ।
ਸੋ ਇਹ ਵੈੜ ਤੁਸੀਂ ਦੇਖੋ ਦੋਸਤੋ,
ਨਹੀਂ ਨਹੀਂ,
ਹਵਾਨੇ ਦੀ ਫਿਟਿੰਗ ਦੇਖੋ ਕਿੱਡੀ ਚੰਗੀ ਹੈ। ਸੋ ਇਹ ਪਹਿਲਣ ਵੈੜ ਦੋ ਦੰਦ ਹਜੇ ਗੱਭਣ ਹੈ, ਸੂਣ ਦੇ ਵਿੱਚ ਵੀਹ ਦਿਨ ਬਾਕੀ ਹੈ। ਦੁੱਧ ਲਾਉਣਾ ਸ਼ੁਰੂ ਕਰਤਾ, ਥੋੜੀ ਜਾਣ ਦਿਓ ਪਰਾਂ ਨੂੰ ਹੋਰ।
ਤੋ
ਸੋ ਹਵਾਨਾ ਤੁਸੀਂ ਐਵੇਂ ਦੇਖ ਲਓ ਦੋਸਤੋ, ਮੈਂ ਥੋੜਾ ਜ਼ੂਮ ਕੀਤਾ ਮੋਬਾਈਲ ਨੂੰ ਤਾਂ ਕਿ ਤੁਸੀਂ ਇੱਥੋਂ ਇਹਨੂੰ ਦੇਖ ਸਕੋ। ਠੀਕ ਹੈ ਜੀ। ਸੋ ਇਹ ਪਹਿਲੇ ਨੰਬਰ ਤੇ ਵੈੜ ਆ ਦੋਸਤੋ। ਆਓ ਇਹ ਤੋਂ ਬਾਅਦ ਚ ਦੋ ਗਾਵਾਂ ਹੋਰ ਤੁਹਾਨੂੰ ਦਿਖਾਉਣੇ ਆ। ਸੋ ਹੁਣ ਆਪਾਂ ਜਰਸੀ ਬਾਰੇ ਬਾਈ ਨਾਲ ਗੱਲ ਕਰ ਲਾਂਗੇ। ਬਾਈ, ਜਰਸੀ ਦੀ ਕੀ ਡਿਟੇਲ ਹੈ?
ਇਹ ਬਾਈ ਤੀਜੇ ਸੂਏ ਆ।
ਹੂੰ
ਇਹਦੀ ਮਾਂ ਵੀ ਆਪਣੇ ਕੋਲੇ, ਨਾਨੀ ਸਾਰੀ ਆਪਣੀ ਤੀਜੀ ਲੋਕੇਸ਼ਨ ਹੀ ਇਹ ਆ ਵੀ, ਜਾਣੀ ਕਿ ਤੀਜੀ ਪੀੜ੍ਹੀ ਇਹ ਆ। ਇਹ ਪੰਜਾਹ ਜ਼ੀਰੋ ਬਾਹਠ ਦੀ ਆਪ ਆ ਬਾਈ।
ਠੀਕ ਹੈ। ਹੂੰ
ਇੱਕੀ ਜ਼ੀਰੋ ਪੈਂਤੀ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ, ਕੱਲ੍ਹ ਹੀ ਸੂਈ ਆ ਬਾਈ।
ਇੱਕੀ ਜ਼ੀਰੋ ਪੈਂਤੀ ਦੀ ਵੱਛੀ ਆ ਗਈ, ਪੰਜਾਹ ਜ਼ੀਰੋ ਬਾਹਠ ਦੀ ਆਪ।
ਆਪ ਆ।
ਦੂਜੇ ਸੂਏ ਤਾਂ ਦੁੱਧ ਦਾ ਰਿਕਾਰਡ ਕੀ ਹੈ?
ਦੂਜੇ ਸੂਏ ਬਾਈ ਇਹਨੇ ਆਪਣੇ ਕੋਲੇ ਉਨੱਤੀ ਕਿਲੋ ਦੁੱਧ ਦਿੱਤਾ।
ਠੀਕ ਹੈ। ਇਹ ਸੂਈ ਕਦੋਂ ਹੁਣ?
ਹਾਂਜੀ, ਸੂਈ ਬਾਈ ਰਾਤ ਹੀ, ਕੱਲ੍ਹ ਹੀ ਸੂਈ ਹੈ, ਜਾਣੀ ਕਿ ਅੱਜ ਸ਼ਾਮ ਦੇ ਨੂੰ ਬਾਅਦ ਤਿੰਨ ਕੁ ਵਜੇ।
ਕੱਲ ਸ਼ਾਮ ਨੂੰ ਤਿੰਨ ਵਜੇ।
ਹਾਂਜੀ
ਠੀਕ ਹੈ। ਅੱਛਾ, ਅੱਜ ਫਿਰ ਆਪਾਂ ਵੀਡੀਓ ਬਣਾ ਰਹੇ ਹਾਂ, ਲਗਭਗ ਦਸ ਵਜੇ ਦਾ ਟਾਈਮ ਹੈ। ਚੁਆਈ ਹੋਈ ਹੈ ਇਹਦੀ ਫਿਰ?
ਹਾਂਜੀ, ਚਵਾਈ ਹੋਈ ਆ ਬਾਈ ਇਹਦੀ, ਘੰਟਾ ਡੇਢ ਘੰਟਾ ਹੋਇਆ ਚਵਾਈ ਹੋਈ ਨੂੰ।
ਠੀਕ ਹੈ,
ਹਾਂਜੀ, ਹੁਣ ਉਸ ਹਿਸਾਬ ਨਾਲ ਆਰਡਰ ਤੇ ਪੂਰਾ ਵਧੀਆ ਬਣਾਉਂਦੀ ਆ ਬਾਈ ਆਰਡਰ। ਬਾਕੀ ਇਹਦੇ ਬਾਈ ਜੇਰ ਦੀ ਵੀਡੀਓ ਆਪਣੇ ਕੋਲੇ ਆ।
ਠੀਕ ਹੈ।
ਹਾਂਜੀ, ਰੇਟ ਇਹਦਾ ਵੀ ਫੋਨ ਤੇ ਆ ਬਾਈ ਆਪਣਾ।
ਰੇਟ ਇਹਦਾ ਦੋਸਤੋ, ਤੀਜਾ ਸੂਆ, ਪੰਜਾਹ ਜ਼ੀਰੋ ਬਾਹਠ ਦੀ ਜਰਸੀ ਬੜੀ ਸੋਹਣੀ ਹੈ ਤੇ ਇੱਕੀ ਜ਼ੀਰੋ ਪੈਂਤੀ ਦੀ ਵੱਛੀ ਨੂੰ ਜਨਮ ਦਿੱਤਾ ਹੈ। ਵੱਛੀ ਤੁਸੀਂ ਦੇਖ ਲਓ ਤੇ ਕੱਲ ਸ਼ਾਮ ਨੂੰ ਸੂਈ ਹੈ। ਸੋ ਤੀਜਾ ਸੂਆ, ਉਨੱਤੀ ਕਿਲੋ ਦੁੱਧ ਦੂਜੇ ਸੂਏ ਦਾ ਰਿਕਾਰਡ ਹੈ ਤੇ ਇਹਦੀ ਤੀਜੀ ਪੀੜ੍ਹੀ ਹੈ ਬਾਈ ਕੋਲ। ਮਤਲਬ ਇਹਦੀ ਮਾਂ, ਇਹਦੀ ਨਾਨੀ, ਉਹ ਵੀ ਇਸ ਫਾਰਮ ਦੇ ਵਿੱਚ ਬਾਈ ਦੀ ਹੋਮ ਬਰੀਡ ਹੈ। ਸੋ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋ ਖੁੱਲ ਗਏ ਬਾਈ ਇਹਨੂੰ ਆਪਾਂ।
ਆ ਚਾਚਾ ਵੱਛੀ ਚੱਕ ਮੂਹਰੇ,
ਸੋ ਇਹ ਕਿਉਂਕਿ ਤਾਜੀ ਸੂਈ ਹੈ ਦੋਸਤੋ ਤੇ ਬੱਚੇ ਦੀ ਖਿੱਚ ਫੁੱਲ ਕਰਨੀ ਕਰਨੀ ਇਹਨੇ। ਬਹੁਤ ਸੋਹਣਾ ਹਵਾਨਾ ਦੋਸਤੋ ਵੈੜ ਦਾ।
ਵੱਛੀ ਭਾਦੀ।
ਸੋ ਦੋਸਤੋ ਇਹ ਤਾਜੀ ਸੂਈ ਤੀਜਾ ਸੂਆ ਵੈੜ ਜਰਸੀ ਨਸਲ ਦੀ ਹੈ। ਹਵਾਨਾ ਇਹਦਾ ਤੁਸੀਂ ਉਸ ਹਿਸਾਬ ਤੇ ਦੇਖ ਲਓ ਵੀ ਇਹ ਚੋਈ ਵੀ ਹੈ, ਥੱਲੇ ਭਲੂਣ ਤੁਹਾਨੂੰ ਦਿਸੂਗੀ। ਗੱਭਣ ਦੀਆਂ ਵੀਡੀਓ ਮੇਰੇ ਕੋਲ ਵੀ ਹੈ, ਤੁਸੀਂ ਬਾਈ ਤੋਂ ਵੀ ਮੰਗਾ ਸਕਦੇ ਹੋ।
ਹਾਂਜੀ,
ਸੋ ਇਹ ਦੋਸਤੋ ਬਿਲਕੁਲ ਤਾਜੀ ਸੂਈ ਜਰਸੀ ਤੁਸੀਂ ਹੁਣ ਦੇਖ ਰਹੇ ਹੋ ਸਕਰੀਨ ਦੇ ਉੱਤੇ। ਤੀਜਾ ਸੂਆ, ਚੰਗਾ ਹਵਾਨਾ ਹੈ, ਸੋਹਣਾ ਢਾਂਚਾ ਹੈ, ਪਛਾਣ ਨੂੰ ਵੀ ਹਵਾਨਾ ਚੰਗਾ ਹੈ, ਅਗਾੜੀ ਵੀ ਚੰਗੀ ਹੈ। ਸੋ ਰੰਗ ਵੀ ਹੂੰ
ਇੱਕ ਆਪਣੇ ਕੋਲੇ ਬਾਈ ਜਦੋਂ ਦੀ ਇਹ ਜੰਮੀ ਆ ਉਦੋਂ ਦੀਆਂ ਸਾਰੀਆਂ ਫੋਟੋ, ਪਹਿਲੇ ਸੂਏ ਦੀ, ਦੂਜੇ ਸੂਏ, ਤੀਜੇ ਸੂਏ, ਸਾਰੀ ਤਿਆਰੀਆਂ, ਸਾਰੀਆਂ ਫੋਟੋ ਹੈਗੀਆਂ ਬਈ ਆਪਣੇ ਕੋਲੇ।
ਠੀਕ ਹੈ। ਅੱਛਾ, ਠੀਕ ਹੈ। ਅੱਛਾ, ਇਹ ਬੱਚਾ ਜਿਹੜਾ ਨਾਰਮਲ ਸੀਮਨ ਲਵਾਇਆ ਸੀ ਕਿ ਸੈਕਸ?
ਹਾਂ ਬਾਈ, ਨਾਰਮਲ ਸੀਮਨ ਸੀ ਇੱਕੀ ਜ਼ੀਰੋ ਪੈਂਤੀ ਦਾ।
ਠੀਕ ਹੈ। ਸੋ ਦੋਸਤੋ ਇਹ ਕਨਵੈਨਸ਼ਨਲ ਸੀਮਨ ਹੀ ਸੀਗਾ, ਸੈਕਸਡ ਨਹੀਂ ਸੀ, ਫਿਰ ਵੀ ਵੱਛੀ ਨੂੰ ਜਨਮ ਦਿੱਤਾ। ਲੈ ਚਲੋ ਬਾਈ ਅੰਦਰ ਨੂੰ, ਬੱਚਾ ਚੱਕ ਲਓ ਮਗਰ ਹੀ ਜਾ।
ਠੀਕ ਹੈ, ਬੱਚਾ ਚੱਕ ਚਾਚਾ,
ਬਹੁਤ ਸੋਹਣੀ ਜਰਸੀ ਹੈ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਰੇਟ ਇਹਦਾ ਫੋਨ ਤੇ ਹੀ ਹੈ, ਤੁਸੀਂ ਕਾਲ ਕਰਕੇ ਬਾਈ ਤੋਂ ਕਨਫਰਮ ਕਰ ਲਿਓ।
ਚੱਲ ਓਏ
ਤੇ ਵੱਛੀ ਇੱਕੀ ਜ਼ੀਰੋ ਪੈਂਤੀ ਦੀ ਹੈ।
ਇਧਰੋਂ ਮੋੜ ਦੀ ਮਾੜਾ, ਲੈ ਚੱਲ ਲੈ ਚੱਲ, ਅੱਗੇ ਤੁਰੇ ਚੱਲੂ
ਸੋ ਇਹ ਤਾਜੀ ਸੂਈ ਜਰਸੀ, ਹਵਾਨਾ ਅੱਗੋਂ ਬੜਾ ਚੰਗਾ ਦੋਸਤੋ ਤੇ ਪਿਛਾਂਹ ਵੀ ਹਵਾਨਾ ਤੁਸੀਂ ਦੇਖੋ। ਤਾਂ ਚੋਣ ਤੋਂ ਬਾਅਦ ਚ ਥੋੜਾ ਹਵਾਨੇ ਦਾ ਸਾਈਜ਼ ਆਪਾਂ ਨੂੰ ਪਤਾ ਛੋਟਾ ਹੋ ਜਾਣਾ ਹੁੰਦਾ। ਵੈਸੇ ਇਹਦਾ ਹਵਾਨਾ ਤੁਹਾਨੂੰ ਅੱਗੋਂ ਵੀ ਦਿਸਦਾ ਹੋਣਾ, ਕਾਫੀ ਚੌੜਾਈ ਅੱਗੋਂ ਹਵਾਨੇ ਦੀ।
ਬਾ ਬੰਨ ਦੇ ਇੱਥੇ।
ਸੋ ਇਹ ਤਾਜੀ ਸੂਈ ਵੀ ਜਰਸੀ ਦੋ ਨੰਬਰ ਤੇ ਤੁਸੀਂ ਦੇਖੋ। ਇੱਕ ਐਚ ਐਫ ਬਾਈ ਨੇ ਵੇਚਣੀ ਹੈ। ਇਹਦੀ ਕੀ ਡਿਟੇਲ ਹੈ ਬਾਈ ਜਿਹੜੀ ਐਚ ਐਫ ਆਪਾਂ ਵੇਚਾਂਗੇ? ਕਿੰਨਵਾਂ ਸੂਆ?
ਇਹ ਬਾਈ ਤੀਜੇ ਸੂਏ ਆਪਣੇ ਕੋਲੇ ਸੂਣਾ ਐਤਕੀ, ਤੇ ਆਪ ਇਹ ਹੌਟ ਸਟਾਰ ਦੀ ਆ ਬਾਈ।
ਹੂੰ ਠੀਕ ਹੈ।
ਅੱਗੇ ਇਹਦੇ ਬਾਈ ਪੰਜਾਹ ਜ਼ੀਰੋ ਤਰਵੰਜਾ ਲੱਗਿਆ।
ਜਿਹੜੀ ਉਹ ਵੈੜ ਵੇਚਣੀ ਉਹ ਇਹਦੀ ਤਾਂ ਨਹੀਂ ਕਿ ਇਹ ਹੋਰ ਹੈ?
ਨਹੀਂ ਨਹੀਂ, ਇਹ ਹੋਰ ਆ ਬਾਈ, ਆਪਾਂ ਉਹ ਹੋਰ ਦੀ ਆ, ਇਹ ਹੋਰ ਦੀ ਆ ਬਾਈ।
ਠੀਕ ਹੈ, ਠੀਕ ਹੈ।
ਹਾਂਜੀ
ਅੱਛਾ, ਇਹਦੇ ਪੰਜਾਹ ਜ਼ੀਰੋ ਤਰਵੰਜਾ ਦਾ ਸੀਮਨ ਲੱਗਾ।
ਹਾਂਜੀ ਹਾਂਜੀ ਬਾਈ।
ਕਿੰਨੇ ਦਿਨ ਲਊ ਸੂਣ ਚ?
ਇਹਦੇ ਬਾਈ ਤੇਈ ਤਰੀਕ ਨੂੰ ਦਿਨ ਪੂਰੇ ਆ, ਤੇਈ ਨਵੰਬਰ ਨੂੰ, ਵੀਹ ਦਿਨ ਹੀ ਲੈ ਜੂ ਬਈ ਬਸ, ਚਾਰ ਉੱਨੀ ਵੀਹ ਦਿਨ ਰਹਿੰਦੇ ਆ ਬਈ ਬਸ।
ਤੇਈ ਨੂੰ। ਅੱਜ ਚਾਰ ਚਾਰ ਤਰੀਕ ਹੈ। ਠੀਕ ਹੈ। ਦੁੱਧ ਦਾ ਰਿਕਾਰਡ ਪਿਛਲੇ ਸੂਏ?
ਦੁੱਧ ਇਹਦਾ ਬਾਈ ਪਿਛਲੇ ਸੂਏ ਆਪਣੇ ਕੋਲੇ ਪੰਤਾਲੀ ਕਿਲੋ ਦੁੱਧ ਦਿੱਤਾ ਇਹਨੇ।
ਸੂਆ ਕਿੰਨਵਾਂ ਕੀ ਸੂਣਾ?
ਸੂਆ ਤੀਜਾ ਬਈ।
ਠੀਕ ਹੈ। ਹਵਾਨੇ ਦੀ ਸ਼ੇਪ ਜਿਹੜੀ ਹੈ ਉਹ ਮਤਲਬ ਇਸ ਤਰ੍ਹਾਂ ਹੈ ਇਹਦੀ, ਕੋਈ ਇਹਨੂੰ ਮਸਟੈਟਸ ਵਗੈਰਾ ਦੀ ਸਮੱਸਿਆ ਆਈ ਸੀਗੀ ਪਿਛਲੇ ਸੂਇਆਂ ਦੇ ਵਿੱਚ?
ਨਹੀਂ ਬਈ, ਮਸਟੈਟਸ ਪਿਛਲੇ ਸੂਏ ਐਤਕੀ, ਪਰ ਹੁਣ ਡਰਾਈ ਕਰੀ ਆਪਾਂ, ਉਦੋਂ ਬਾਅਦ ਆਪਾਂ ਚੈੱਕ ਨਹੀਂ ਕਰੀ ਬਈ ਹਜੇ।
ਠੀਕ ਹੈ। ਅੱਛਾ, ਠੀਕ ਹੈ, ਤੋਰ ਦਈਏ ਇਹਨੂੰ ਵੀ।
ਹਾਂ ਵੀ ਹਾਂਜੀ
ਦੋ ਸੌ ਉੱਨੀ ਦਿਨ ਬਾਕੀ ਹੈ, ਸੂਆ ਇਹਦਾ ਤੀਜਾ ਹੈ। ਦੁੱਧ ਬੜਾ ਚੰਗਾ ਬਾਈ ਕਹਿੰਦਾ ਚੋਇਆ। ਹਵਾਨੇ ਦਾ ਜ਼ੋਰ ਉਹ ਹੁਣ ਦਾ ਮੈਂ ਵੀਡੀਓ 'ਚ ਕਲੀਅਰ ਦਿਖਾਤਾ ਹੈ। ਪਰਲਾ ਪਿਛਲਾ ਤੁਹਾਨੂੰ ਥੋੜਾ ਨੀਵਾਂ ਦਿਖਾ ਰਹੀ ਹੈ, ਪਾਸ ਤੁਸੀਂ ਕਰ ਲਿਓ। ਬਾਈ ਕਹਿੰਦਾ ਵੀ ਮੈਂ ਹਜੇ ਇਹਨੂੰ ਪਾਸ ਨਹੀਂ ਕੀਤਾ, ਉਸੇ ਤਰ੍ਹਾਂ ਦੁੱਧ ਇਹਨੇ ਲਾਉਣਾ ਸ਼ੁਰੂ ਕਰਤਾ ਹੈ।
ਹਾਂਜੀ ਬਈ,
ਉੱਨੀਆਂ ਦਿਨਾਂ ਦੀ ਹਜੇ ਕੱਚੀ ਇਹ ਗਾਂ। ਤੁਸੀਂ ਇਹਦਾ ਢਾਂਚਾ ਦੇਖ ਲਓ, ਇਹ ਵੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ।
ਕੋਈ ਇੱਥੇ ਹੀ ਬਣ ਜੂ ਜੀ।
ਸੋ ਢਾਂਚਾ ਗਾਂ ਦਾ ਦੇਖੋ, ਕਾਫੀ ਵੱਡੀ ਗਾਂ ਦੋਸਤੋ। ਥਾਂ ਪੱਕਾ ਬਾਈ ਕੋਲ ਤੇ ਇਹ ਬਹੁਤੀਆਂ ਗਾਵਾਂ ਇਸ ਸਾਈਡ ਵਾਲੀਆਂ ਤਾਂ ਮੇਰੇ ਖਿਆਲ ਚ ਬੱਧੀਆਂ ਹੀ ਰਹਿੰਦੀਆਂ, ਕਿਉਂਕਿ ਜਗ੍ਹਾ ਲਿਮਟਡ ਹੀ ਹੈ ਜਿੰਨੇ ਕੁ ਪਸ਼ੂ ਬਾਈ ਸੰਭਾਲ ਸਕਦਾ। ਸੋ ਇਹ ਉੱਨੀਆਂ ਦਿਨਾਂ ਦੀ ਹਜੇ ਕੱਚੀ ਗਾਂ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਹਾਂ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸਾਡੀ ਮੇਨ ਵੀਡੀਓ ਅਸੀਂ ਜਰਸੀ ਦੀ ਬਣਾਉਣੀ ਸੀ, ਪਰ ਨਗ ਕਿਉਂਕਿ ਦੋ ਹੋਰ ਵੇਚਣੇ ਆ ਬਾਈ ਨੇ ਤੇ ਅੱਜ ਤੁਹਾਨੂੰ ਇਹ ਵੀਡੀਓ 'ਚ ਦਿਖਾਤੇ ਹੈ। ਕੱਚਾ ਪਸ਼ੂ ਜਿਹਨੂੰ ਸਮਝ ਆਉਂਦਾ ਹੈ ਲੈ ਚਲੋ ਜੀ, ਤੇ ਆਪਦੀ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ। ਬਾਕੀ ਜੇ ਹੁਣ ਇਹਨਾਂ ਦੇ ਸੌਦੇ ਨਹੀਂ ਹੁੰਦੇ ਤਾਂ ਜਦੋਂ ਇਹ ਤਿਆਰ ਹੋਣਗੀਆਂ ਫਿਰ ਉਦੋਂ ਦੁਬਾਰਾ ਤੋਂ ਵੀਡੀਓ ਤੁਹਾਨੂੰ ਦਿਖਾ ਦਿਆਂਗੇ। ਫਿਲਹਾਲ ਦੋਸਤੋ ਇਹ ਦੋ ਗਾਵਾਂ ਜਿਹੜੀਆਂ ਥੋੜ੍ਹੀਆਂ ਕੱਚੀਆਂ ਤੇ ਜਰਸੀ ਇੱਕ ਜਿਹੜੀ ਸੂਈ ਵੀ ਫੋਰ ਸੇਲ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਨਿਰਖ ਪਰਖ ਇੱਥੇ ਆ ਕੇ ਕਰਕੇ ਖਰੀਦਣਾ ਹੋਊਗਾ। ਧੰਨਵਾਦ।